ਦੇ ਆਈ ਜੇਰਾ ਦੇਸ਼ਾਤੀ ਦੇ ਨਾਲ ਹੋਰੀ ਚੱਕ ਦਿਆਗੇ ਅਮਰ ਗੋਡਾ ਰੱਖ ਦਿਆਂਗੇ ਸਵਾਤ ਸੀਨਾ ਤੇ ਅਜੇ ਸੈਸ ਦੀ ਮਾਤਾ ਰਈ ਸਰਕਾਰ ਨਰੇਈ ਬਖਣਾ ਬਖਣਾ ప్రతి ప్రతి ਚੱਕ ਦਿਆਗੇ ਸਰਕਾਰਾਂ ਦਾ ਪੜ ਨਹੀਂ ਕਰਕਾ ਬੋਲੇ ਅਸਮਾਨ ਸਰਕਾਰ ਦਾ ਰੋਈ ਕੱਖਲਾ sanskɛrɛl sasanyalase de la kooki. ਮੇਰੇ ਤੋਂ ਕੋਟਾ ਲਖਿਆਰੇ ਬੜੀਆਂ ਬੜੀਆਂ ਮੋਟੀਆਂ ਜਿੱਕਾ ਜਿੱਕਾ ਬੇੜਾਈ ਬੇੜਾਈ ਅੰਤਨਾਂ ਜੀ ਕੀ ਨਾਲੇ ਮੈਂ ਕਿਸਾਨ ਮਜ਼ਦੂਰ ਸ਼ਹਿਰ ਕਮੇਟੀ ਪੰਜਾਬ ਤਰਨਤਾਰਨ ਜਿਹੜਾ ਉਮੀਦਵਾਰ ਪ੍ਰਧਾਨ ਦਿਆਲ ਸਿੰਘ ਮੀਆਂ ਵੈਂਡ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਕੁੱਟਲਾ ਪੂਕ ਰਹੇ ਹੋ ਨਾਰੇਬਾਜ਼ੀ ਕਰ ਰਹੇ ਹੋ ਅੱਜ ਜਿਹੜਾ ਇਹ ਪੂਤਲਾ ਫੂਕਿਆ ਵਾ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਨਾਲ ਇਹਦੇ ਜਿਹੜਾ ਐਸਡੀਐਮ ਉਹਦਾ ਪੂਤਲਾ ਫੂਕਿਆ ਕਿਉਂ ਫੂਕਿਆ ਵਾ ਜਿਹੜਾ ਕੱਲ ਜਬਰੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਸੀ ਧੱਕਾ ਮੁੱਕੀ ਕਰਕੇ ਕਬਜ਼ਾ ਕੀਤਾ ਹੈਗਾ ਫੇਰ ਬੜੀ ਸ਼ਰਮ ਵਾਲੀ ਗੱਲ ਵਾ ਜਿਹੜੇ ਕਿਸਾਨ ਦੀ ਜ਼ਮੀਨ ਇੱਕ ਮਰਲਾ ਨਹੀਂ ਆਉਂਦੀ ਉਹਦਾ ਡੇਢ ਦੋ ਕਲਾ ਝੋਨਾ ਨਾਲ ਬਰਬਾਦ ਕਰਤਾ ਤਬਾਹ ਕਰ ਦਿੱਤਾ ਵਾ ਇਹ ਕਰਕੇ ਅਸੀਂ ਜਿਹੜਾ ਕੱਲ ਇਹਨਾਂ ਦਾ ਵਿਰੋਧ ਕਰਦੇ ਹਾਂ ਸ਼ਾਂਤਮਈ ਅਸੀਂ ਵਿਰੋਧ ਕਰਦੇ ਹਾਂ ਪਹਿਲੋਂ ਵਿਰੋਧ ਤੋਂ ਜਿਹੜਾ ਵਾ ਦੋ ਮੀਟਿੰਗਾਂ ਤਹਿਸੀਲਦਾਰ ਸਾਹਿਬ ਨਾਲ ਹੋਈਆਂ ਦੋ ਮੀਟਿੰਗਾਂ ਐਸ ਡੀ ਐਮ ਤਰਨਤਾਰਨ ਸਾਹਿਬ ਨਾਲ ਹੋਈਆਂ। ਫੇਰ ਵੀ ਇਹਨਾਂ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਫੇਰ ਅਸੀਂ ਕਬਜ਼ਾ ਨਹੀਂ ਹੋਣ ਦਿੱਤਾ ਇਹਨਾਂ ਨੂੰ ਬਰੰਗ ਬਾਸ ਮੋੜਿਆ ਵਾ ਕਬਜ਼ਾ ਇਹ ਕਰਕੇ ਨਹੀਂ ਅਸੀਂ ਦਿੰਦੇ ਇਹਨਾਂ ਨੂੰ ਅਸੀਂ ਆਂਦੇ ਆ ਜਿੰਨਾ ਆਮ ਰੇਟ ਆ ਜੇ 35 ਲੱਖਾ ਉਹਨੂੰ 4 ਗੁਣਾ ਕਰ ਦੋ ਤੇ ਜਿਹੜਾ ਜਾੜਾ ਪੱਤਾ 20% ਉਹ ਕਰ ਦੋ ਇਹਦੇ ਨਾਲ ਨਾਲ ਇਹਨਾਂ ਦਾ ਕਾਨੂੰਨ ਬਣਾਇਆ 2013 ਦਾ ਜੇ ਕਿਸੇ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀਆਂ ਕਿਸਾਨ ਦੀ ਸਹਿਮਤੀ ਹੋਣੀ ਚਾਹੀਦੀ ਆ ਜੇ ਕਿਸਾਨ ਦੀ ਸਹਿਮਤੀ ਨਹੀਂ ਗਈ ਉਹ ਜ਼ਮੀਨ ਅਸੀਂ ਕਵਾਇਰ ਨਹੀਂ ਕਰ ਸਕਦੇ ਹਾਂ ਜਿੱਥੇ ਨਹੀਂ ਇਹ ਸਾਂਝੀ ਲੈਂਦੇ ਉਹ ਕੋਈ ਵੀ ਸੂਬੇ ਵਿੱਚ ਭਾਜਪਾ ਸਰਕਾਰ ਵਾ ਉੱਥੇ ਇਹਨਾਂ ਨੇ ਕਾਨੂੰਨ ਬਦਲੀ ਕਰ ਲਿਆ ਪਰ ਸਾਡੇ ਪੰਜਾਬ ਚੋਂ ਕਾਨੂੰਨ ਅਜੇ ਲਾਗੂ ਵਾ ਅੱਜ ਤੁਹਾਡੇ ਵੱਲੋਂ ਜਿਹੜਾ ਪੁਤਲਾ ਫੁਕਿਆ ਗਿਆ ਤੇ ਅਗਲਾ ਤੁਹਾਡਾ ਕੀ ਰੰਗ ਹੋਸੀਏ ਵੇਖੋ ਜੀ ਅੱਜ ਅਸੀਂ ਜਿਹੜਾ ਪੂਤਲਾ ਫੁਕਿਆ ਵਾ ਹੁਣ 2 ਤਰੀਕ ਨੂੰ ਅਗਲੇ ਮਹੀਨੇ ਦੇ 9ਵੇਂ ਮਹੀਨੇ ਦੇ 2 ਤਰੀਕ ਨੂੰ ਤਰਨਤਾਰਨ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਵੱਡੀ ਪੱਧਰ ਤੇ ਧਰਨਾ ਲਾਵਾਂਗੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਆ ਬਹਿ ਕੇ ਸਾਡੇ ਨਾਲ ਗੱਲ ਕਰ ਲੋ ਕਦੇ ਵੀ ਅਸੀਂ ਟੇਬਲ ਤੋਂ ਨਹੀਂ ਭਜਦੇ ਕਿਉਂਕਿ ਕੋਈ ਵੀ ਮੁੱਦਾ ਵਾ ਸਾਡੇ ਤੇ ਜਿੰਨਾ ਮਰਜੀ ਲਾਠੀ ਚਾਰਜ ਕਰ ਲੋ ਸਾਨੂੰ ਜਿੰਨੇ ਮਰਜੀ ਮਾਰ ਲੋ ਤੁਹਾਡੇ ਦਿਲ ਚ ਇਹ ਨਾ ਵਹਿਮ ਹੋਵੇ ਕਿ ਦੋ ਚਾਰ ਅਸੀਂ ਮਾਰ ਕੇ ਸ਼ਾਂਤ ਕਬਜ਼ਾ ਕਰ ਲਾਂਗੇ ਜੇ ਇੱਕ ਮਾਰੋਗੇ ਨਾ ਤੇ ਸਵਾਲ ਲੱਕ ਤਿਆਰ ਹੋਊਗਾ ਤੁਹਾਡਾ ਵਿਰੋਧ ਕਰਨ ਵਾਸਤੇ ਇਹ ਕਰ ਕੇ ਸਰਕਾਰ ਨੂੰ ਆਂਦੇ ਆ ਸ਼ਾਂਤ ਮੈਂ ਜਿਹੜਾ ਟੇਬਲ ਤੇ ਬਹਿ ਗਏ ਇਹਦਾ ਕੋਈ ਨਾ ਕੋਈ ਹੱਲ ਕੱਢ ਲੀਏ